ਹਾਂਜੀ, ਸਤਿ ਸ੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ। ਤੇ ਅੱਜ ਆਪਾਂ ਗਏ ਨਹੀਂ ਕੰਮ ਤੇ ਕਿਉਂਕਿ ਕੱਲ੍ਹ ਦੇ ਆਪਾਂ ਦੂਰੋਂ ਆਏ ਸੀ ਕੰਮ ਤੋਂ ਤੇ ਉਸ ਕਰਕੇ ਫਿਰ ਥਕਾਵਟ ਜਿਹੀ ਹੋ ਗਈ ਤੇ ਸਾਡੇ ਕੋਈ ਜਾ ਨਹੀਂ ਹੋਇਆ। ਚਲੋ ਕੱਲ੍ਹ ਦੇਖਾਂਗੇ। ਅੱਜ ਧੁੰਦ ਵੀ ਕਾਫੀ ਪਈ ਆ ਬਹੁਤ ਜ਼ਿਆਦਾ, ਤੇ ਮੈਂ ਕਿਹਾ ਅੱਜ ਫਿਰ ਘਰੇ ਹੀ ਚਲੋ ਤੇ ਨਾਲੇ ਗੱਡੀ ਦੀ ਸਰਵਿਸ ਕਰਾ ਲਿਆਉਂਦੇ ਹਾਂ, ਕਾਫੀ ਦਿਨ ਹੋ ਗਏ ਆ। ਤੇ ਸਰਵਿਸ ਵੀ ਸਰਵਿਸ ਦਾ ਵੀ ਟਾਈਮ ਹੋ ਗਿਆ ਗੱਡੀ ਦਾ, ਤੇ ਟਾਈਮ ਨਾਲ ਜਿਹੜਾ ਕੰਮ ਹੋ ਜਾਵੇ ਉਹੀ ਚੰਗਾ। ਚਲੋ ਫਿਰ ਚੱਲਦੇ ਹਾਂ ਆਪਾਂ। ਲੱਗੀ ਆਪਣੀ ਗੱਡੀ, ਚੱਲੀਏ ਆਪਾਂ ਸਰਵਿਸ ਕਰਾ ਲਈਏ। ਆ ਮੈਂ ਕਿਹਾ ਬਾਰ ਬੰਦ ਕਰ ਲਈ। ਟਾਈਮ ਹੋ ਗਿਆ, ਦੋ ਵੱਜ ਗਏ ਨੇ ਪੂਰੇ। ਮੈਂ ਕਿਹਾ ਚਲੋ ਸਰਵਿਸ, ਕਿਉਂਕਿ ਆਹ ਗੱਡੀ ਦਾ ਸ਼ੀਸ਼ਾ ਵੀ ਟੁੱਟਾ ਪਿਆ ਵੇਖੋ, ਇਹ ਟੁੱਟ ਗਿਆ ਸਾਡੇ ਕੋਲ ਸ਼ੀਸ਼ਾ ਤੇ ਉਹਦਾ ਬਦਲਿਆ ਨਹੀਂ, ਫਿਰ ਮੁੜ ਕੇ ਬਦਲਾ ਹੀ ਨਹੀਂ ਹੋਇਆ। ਚਲੋ ਮੈਂ ਕਿਹਾ ਜਿੰਨਾ ਟਾਈਮ ਚੱਲਦਾ ਫਿਰ, ਅਜੇ ਤਾਂ ਵੈਸੇ ਲੀਕੇਜ ਵਗੈਰਾ ਨਹੀਂ ਕਰਦਾ, ਤੇ ਜਦੋਂ ਖਰਾਬੀ ਪਊਗਾ ਤਾਂ ਫਿਰ ਇਹਨੂੰ ਬਦਲ ਦਾਂਗੇ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਦੁਕਾਨ ਤੇ ਜਾ ਕੇ ਫਿਰ। ਲਓ ਜੀ, ਸਾਸੀ ਨਗਰ ਆ ਚੁੱਕੇ ਆਪਾਂ, ਗੱਡੀ ਆਪਾਂ ਲਾਤੀ ਇੱਥੇ। ਸਰਵਿਸ ਅਜੇ ਹੋਈ ਨਹੀਂ ਗੱਡੀ ਦੀ, ਕਿਉਂਕਿ ਗੱਡੀਆਂ ਇਹਨਾਂ ਨੇ ਕਿੰਨੀਆਂ ਖੋਲੀਆਂ ਹੁੰਦੀਆਂ ਫਿਰ ਲਾਗੇ ਬੰਨੇ, ਫਿਰ ਖੋਲ ਕੇ ਚੱਲ ਜਾਂਦੇ ਆ, ਵਾਰੋ ਵਾਰੀ ਕਰੀ ਜਾਂਦੇ ਕੰਮ ਫਿਰ। ਤੇ ਬਸ ਹੋਰ ਅੱਧਾ ਘੰਟਾ ਪੌਣਾ ਘੰਟਾ ਲੱਗਣਾ, ਗੱਡੀ ਹੋ ਜਾਣੀ ਰੈਡੀ। ਆਹ ਜਿਹੜਾ ਉੱਪਰ ਹੁੰਦਾ ਇਹਦਾ ਇਹਦਾ ਵੀ ਥੋੜ੍ਹਾ ਜਿਹਾ ਰਿਪੇਅਰ ਹੋ ਗਈ ਆ, ਉਧਰ ਉਹ ਵੀਰ ਕਰਨ ਡਿਆ ਉਹਨੂੰ। ਤੇ ਪਲਾਸਟਿਕ ਆ ਨਾ ਟੁੱਟ ਗਈ ਆ ਪਲਾਸਟਿਕ ਆ ਇਹਦਾ ਜਿਹੜਾ ਆਹ ਪਤਾ ਨਹੀਂ ਕੀ ਇਹਨੂੰ ਕਹਿੰਦੇ ਵੀ ਆ ਸਾਰਾ ਪਲਾਸਟਿਕ ਦੀ ਆ ਜਿੱਤੇ ਆ ਲੱਗਦਾ ਉੱਪਰ ਸਾਹ ਸੂਹ ਲੈਣ ਵਾਲੇ ਫਿਲਟਰ ਫੁਲਟਰ ਪੈਂਦੇ, ਉਹ ਟੁੱਟ ਗਿਆ ਉੱਪਰੋਂ, ਤੇ ਉਹਨੂੰ ਵੀ ਡਏ ਥੋੜ੍ਹੀ ਜਿਹੀ ਰਿਪੇਅਰ ਉਹਦੀ ਕਰਨ, ਕਿਉਂਕਿ ਨਵਾਂ ਬਹੁਤ ਮਹਿੰਗਾ ਉਹ। ਸਰਵਿਸ ਕਰਾ ਲਈ ਆਪਾਂ ਤੇ ਹੁਣ ਆਦੇ ਆ ਬੁਸ਼ੇ ਪੈਣ ਵਾਲੇ ਸੀ, ਬਬਲਿੰਗ ਕਰਦੀ ਸੀ ਗੱਡੀ, ਤੇ ਉਹ ਸ਼ਾਕਰ ਖੋਲਤੇ ਆ, ਸ਼ਾਕਰਾਂ ਵਿੱਚ ਕੋਈ ਬੁਸ਼ ਜਿਹੇ ਪੈਣੇ, ਉਹ ਪਾਉਣ ਪਾਉਣ ਲੱਗੇ ਨੇ, ਉਹ ਪਵਾ ਦਈਏ। ਮੈਂ ਕਿਹਾ ਟਾਈਮ ਹੈਗਾ, ਮੈਂ ਕਿਹਾ ਚਲੋ ਇਹ ਵੀ ਕਰਾ ਦਿੰਦੇ ਕੰਮ ਅੱਜ, ਖੋਲੀ ਤੇ ਖੋਲੀ ਤੇ ਹੈ ਗੱਡੀ। ਇੱਧਰ ਦਾ ਵੀ ਖੋਲਤਾ ਤੇ ਇੱਧਰ ਦਾ ਖੋਲਣ ਡਿਆ ਵੀਰ। ਪਹਿਲਾ ਟਾਇਰ ਕਰਤਾ ਵੀਰ ਨੇ ਫਿੱਟ।
ਬਾਤੇ ਹੈ ਨਾ ਹੀਰੇ ਹੈਗਾ ਵਾ।
ਕਿੱਥੇ ਗਏ ਆ?
ਅਲਾਈਨਮੈਂਟ ਤੇ ਗਏ ਸੀ।
ਆ ਆ ਬੁਸ਼ ਪਾਏ ਨੇ ਇਹਨਾਂ ਨੇ।
ਕੀ ਕਰਨਾ?
ਫਿੱਟ ਕਰਨ।
ਕਾਹਦੇ?
ਪਾ ਦੇ ਯਾਰ। ਲਓ ਜੀ, ਅੱਗੇ ਨਾਲੋਂ ਦੋ ਇੰਚੀ ਗੱਡੀ ਉੱਚੀ ਵੀ ਕਰਾਤੀ ਹੈ, ਬੁਸ਼ ਪਾ ਤੇ ਆ, ਸ਼ਾਕਰ ਜਿਹੜੇ ਉਹਨਾਂ ਖੋਲੇ ਸੀ। ਮੈਂ ਕਿਹਾ ਚਲੋ ਇਹ ਵੀ ਦੋ ਇੰਚੀ ਅੱਗੇ ਤੇ ਦੋ ਇੰਚੀ ਪਿੱਛੇ।
ਸਰਵਿਸ ਕਰਾ ਲਈ, ਹੁਣ ਆਪਾਂ ਅਲਾਈਨਮੈਂਟ ਕਰਾ ਕੇ ਹੁਣ ਜਾਵਾਂਗੇ ਘਰ। ਟਾਈਮ ਬਹੁਤ ਹੋ ਗਿਆ ਆਪਾਂ ਨੂੰ, ਧੁੰਦ ਬੜੀ ਪੈ ਗਈ ਹੈ। ਹੁਣੇ ਪਹੁੰਚੇ ਘਰ ਹੁਣੇ, ਮਤਲਬ ਟਾਈਮ ਬੜਾ ਲੱਗ ਗਿਆ। ਸਰਵਿਸ ਕਰਾਉਣ ਗਏ ਸੀ ਜਦੋਂ ਦੋ ਵਜੇ ਦੇ ਗਏ, ਸਾਢੇ ਪੰਜ ਛੇ ਵਜੇ ਪਹੁੰਚੇ ਘਰ। ਇੱਕ ਠੰਡ ਵੀ ਬੜੀ ਸੀ, ਧੁੰਦ ਵੀ ਬਹੁਤ ਪਈ। ਪਹਿਲਾਂ ਗੱਡੀ ਦੀ ਸਰਵਿਸ ਕਰਾਈ, ਫਿਰ ਨਾ ਥੋੜ੍ਹੀ ਬਬਲਿੰਗ ਕਰਦੀ ਸੀ, ਫਿਰ ਉਹਦੇ ਮਤਲਬ ਬੁਸ਼ ਬਾਸ਼ੇ ਪੈਣ ਵਾਲੇ ਸ਼ਾਕਰਾਂ ਵਿੱਚ ਉਹ ਪਵਾਏ, ਠੀਕ ਕਰਾਇਆ, ਫਿਰ ਅਲਾਈਨਮੈਂਟ ਕਰਵਾਈ। ਕਰਦਿਆਂ ਕਰਾਉਂਦਿਆਂ ਹੁਣੇ ਪਹੁੰਚੇ ਹਾਂ ਘਰ ਅਤੇ ਪਹੁੰਚਦਿਆਂ ਸਾਰ ਹੁਣ ਪਤਾ ਲੱਗਾ ਮੰਮੀ ਦੀ ਤਬੀਅਤ ਠੀਕ ਨਹੀਂ ਗੀ, ਦਵਾਈ ਲੈ ਗਈ ਮੰਮੀ ਦੀ। ਪਹੁੰਚ ਗਏ ਆਪਾਂ ਘਰ ਮੰਮੀ ਦੀ ਦਵਾਈ ਲੈ ਕੇ, ਮੰਮੀ ਠੀਕ ਨਹੀਂ ਸੀ। ਚੁੱਲ੍ਹਾ ਬਾਲ ਲਿਆ ਜੀ, ਇਹਦਾ ਸਮਾਨ ਵੀ ਆ ਗਿਆ। ਮੰਮੀ ਨੇ ਕੜਾਹੀ ਨੂੰ ਮਿੱਟੀ ਲਾਤੀ। ਲਓ ਜੀ, ਰੱਖਤੀ ਕੜਾਹੀ ਆਪਾਂ ਉੱਤੇ। ਇਹ ਬਣਨ ਲੱਗੀ ਆ। ਕਿਰਨ ਆਪਣੇ ਵਾਸਤੇ ਪੰਜੀਰੀ ਲੱਗੀ ਬਣਾਉਣ। ਠੀਕ ਹੈ, ਚਲੋ ਫਿਰ ਵੇਸਣ ਭੰਨੋ।
ਆਹ ਉਹ ਕੜਸੀ ਫੜਾਓ।
ਇਹ ਕਿਰਨ ਆਪਣੇ ਵਾਸਤੇ ਲੱਗੀ ਵੇਸਣ ਬਣਾਉਣ, ਪੰਜੀਰੀ ਪੰਜੀਰੀ ਤੇ ਵੇਸਣ।
ਉਹ ਕੜਸੀ ਫੜਾਓ।
ਲਓ ਜੀ, ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪੈਣਾ, ਕੋਈ ਇਹੋ ਜਿਹੀ ਚੀਜ਼ ਨਹੀਂ ਪੈਣੀ, ਬਸ ਘਿਓ ਦੇ ਵਿੱਚ ਬਸ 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 ਬਹੁਤ ਸੁੱਟਤਾ ਮੇਰੇ ਤੇ ਪਾਤੀਆਂ ਭਰਤੀਆਂ ਉਂਗਲਾਂ ਮੇਰੀਆਂ ਬਸ।
ਸਾਨੇ।
ਇਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪਾਉਣਾ, ਕੋਈ ਗਰਮ ਚੀਜ਼ ਨਹੀਂ ਪਾਉਣੀ।
ਮੈਂ ਡਰਾਈ ਫਰੂਟ ਤੋਂ ਬਿਨਾਂ ਵੇਸਣ ਖਾਂਦੀ ਹਾਂ ਤੇ ਮੈਂ ਚਲ ਬਣਾ ਲਈ ਪੰਜੀਰੀ ਬਣਨੀ ਸਮਝ ਲਓ। ਵੇਸਣ ਵੀ ਕੀ, ਵੇਸਣ ਉਹ ਹੁੰਦਾ ਜਿਹਦੇ ਵਿੱਚ ਡਰਾਈ ਫਰੂਟ ਪੈ ਪਵੇ, ਅਖਰੋਟ ਵਗੈਰਾ ਪੈਣ, ਉਹਨੂੰ ਆਂਦੇ ਵੇਸਣ।
ਇਹ ਚਲੋ ਵੇ ਵੇਖਦੇ ਕੀ ਬਣਾਉਂਦੀ ਕਿਰਨ ਅੱਜ ਫਿਰ।
ਮੇਰਾ ਦਿਲ ਕਰਦਾ ਮੈਂ ਵੀ ਚਲੋ ਬਣਾ ਕੇ ਖਾਵਾਂ, ਫਿਰ ਉਹ ਮੈਂ ਖਾਂਦੀ ਨਹੀਂ, ਉਹਦੇ ਵਿੱਚ ਫਿਰ ਉਹ ਪਾਇਆ ਨਾ ਡਰਾਈ ਫਰੂਟ।
ਮਤਲਬ ਮੰਮੀ ਸਾਡੀ ਹਨੇਰੇ ਤੁਰੀ ਫਿਰੀ ਜਾਣ ਡਈ ਜੇ। ਓਏ ਹੋਏ, ਥੋੜ੍ਹਾ ਜਿਹਾ ਬਿਆਨ ਜਿਵੇਂ ਉਹ ਕਰੀਦਾ ਵਿੱਚੋਂ ਖਾਲੀ ਜਿਹਾ ਕਰਨ ਨੂੰ, ਫੇਰ ਹੀ ਸੇਕਾ ਪਊਗਾ।
ਅੱਗ ਬੁਝ
ਅੱਗ ਬੁਝਾਤੀ ਥੱਲੇ, ਦੱਸ ਕੀ ਕਰੇ ਇਹਨਾਂ ਦਾ। ਯਾਰ ਉਹ ਵਿੱਚੇ ਰਲਾਤਾ ਉਹਨੂੰ।
ਅੱਗ ਇੰਨੀ ਕੁ ਠੀਕ।
ਆਹ ਘਿਓ ਤੇ ਵਿੱਚੇ ਤੁਰਿਆ ਫਿਰਨ ਡਿਆ। ਆਵੇ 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 ਆਵੇ।
ਅੱਗ ਲੱਭਣ ਸਕੀਮ ਨੇ ਤੁਸੀਂ ਵੇਂਦੇ ਮੇਰੀ।
ਹੈਂ, ਸਕੀਮ ਲੱਭਣ ਡਈ। ਸਕੀਮਾਂ ਲਾਉਂਦੇ ਹੁੰਦੇ ਮੁੜ ਕੇ ਕਹਿਣਾ ਅੱਗ ਤੇਜ਼ ਹੋ ਗਈ, ਜ਼ਿਆਦਾ ਹੋ ਗਈ। ਇਹ 'ਚ ਹੋਰ ਕੀ ਪਾਉਣਾ? ਲਾਚੀਆਂ ਲਾਚੀਆਂ ਲੈਂਦੀਆਂ।
ਲਾਚੀਆਂ ਪਾ ਲਾਂਗੇ ਵਿੱਚ, ਦਾਣੇ ਨਹੀਂ ਕੱਢ ਇਹ ਮਾੜੀਆਂ, ਇਹ ਕਿਹੜਾ ਹੁੰਦੀਆਂ ਖਰਾਬ।
ਮੈਂ ਕੱਢਾਂ ਫਿਰ ਦਾਣੇ ਤੇ। ਇਹ ਇਹਦੇ 'ਚ ਲਾਚੀਆਂ ਥੋੜ੍ਹੀ ਗਰਮ ਹੁੰਦੀ।
ਇਹ ਠੀਕ ਹੁੰਦੀਆਂ, ਸਵਾਦ ਅਨੁਸਾਰ ਪਾ ਲਾਂਗੇ। ਟੇਸਟ ਵਿੱਚ ਆਏਗਾ ਲਾਚੀਆਂ ਦਾ। ਵੈਸੇ ਤਾਂ ਨਹੀਂ ਪਾਈ ਦੀਆਂ ਲਾਚੀਆਂ, ਮੈਂ ਪਾਉਣੀਆਂ। ਕਵਾਂ ਫੇਰ ਲੈ ਲਾਚੀਆਂ ਵਾਲੀ ਪੰਜੀਰੀ ਬਣਾਈ।
ਉਹ ਸਟੈਂਡ ਦੇ ਲਾਗੇ ਵੇਖੋ ਤਰੇਲ ਕਿੱਦਾਂ ਡਿੱਗਣ ਡਈ ਆ, ਵੇਖੋ। ਤਰੇਲ ਬੜੀ ਪੈ ਜਾਂਦੀ ਆ, ਤਰੇਲ ਡਿੱਗਣੀ ਬੜੀ ਡਈ ਆ।
ਟੋਪੀ ਪਾ ਲੈਣੀ ਉੱਤੋਂ ਦੀ, ਹੋਰ ਤੇਲ ਬੜੀ ਪੈਣ ਡਈ। ਨੇ ਭੁੱਜ ਗਿਆ ਵੇਸਣ। ਚਲੋ ਵੀ ਬਣ ਗਈ ਪੰਜੀਰੀ।
ਉਹ ਭਰਾ ਕਰੋ ਭਰਾ।
ਹੈਂ, ਇਹ ਦੂਸਰਾ ਪਰਾਗਾ ਕੀ ਨੇ, ਦੂਸਰਾ ਪਰਾਗਾ ਪਾ, ਹੈਂ,
ਦੂਸਰਾ ਪਰਾਗਾ, ਦੂਸਰਾ ਪਲਟਾ ਨਹੀਂ।
ਦੂਸਰਾ ਪਰਾਗਾ ਪਾਤਾ, ਦੂਸਰਾ ਪਲਟਾ।
ਨਹੀਂ ਨਹੀਂ, ਦੂਸਰਾ ਪਰਾਗਾ ਚੀਬੀਆਂ
ਆਓ ਯਾ ਹੱਥ ਪਲ, ਜਿਹੜਾ ਹੱਥ ਫੜਿਆ ਨੂੰ ਪਲਟਾ ਕਹਿੰਦੇ ਨੇ।
ਪਲਟਾ।
ਭੁੱਜ ਤੇ ਲੈਣ ਦੇ ਯਾਰ। ਇੱਧਰ ਭੁੰਨ ਕੇ ਕੱਢ ਲਿਆ ਵੇਸਣ। ਇਹ ਕਰ ਅੱਗੇ ਗਾਹਾਂ ਕਰ।
ਵੇਸਣ ਸੜ ਗਿਆ ਅੱਗੇ ਕਿੰਨਾ ਕਾਲਾ ਕਰ ਛੜਿਆ।
ਕਾਲਾ ਨਹੀਂ ਹੋਇਆ, ਠੀਕ ਹੈ, ਬਹੁਤ ਸੋਹਣਾ। ਮਾੜਾ ਨਹੀਂ ਕਹਿਣਾ ਇਹਨੂੰ। ਧੂੰਆਂ ਪਾਇਆ ਯਾਰ, ਅੱਗ ਤੇ ਬਾਹਰ ਕੱਢੀ ਯਾਰ ਸਾਰੇ ਤੁਸੀਂ।
ਜੀ।
ਚੱਲ ਇੱਕ ਇੱਕ ਹੀ ਵੱਜਦੇ, ਇੱਕ ਹੀ ਵੱਡੀ ਰਹਿਣ ਡਿਆ।
ਉਹ ਦੂਜੀ ਪਲਟੀ ਫੜਾਓ।
ਕੋਈ ਨਾ ਸਾਈਡ ਤੇ ਖਾਣਾ ਹਟ ਜਾ।
ਬੂਰਾ ਖੰਡ ਵੀ ਪੈ ਗਈ। ਲਓ ਜੀ, ਬਣ ਗਈ ਪੰਜੀਰੀ ਸਾਡੀ। ਲੈ ਵੀ ਵੇਸਣ ਬਣ ਗਿਆ। ਵੇਸਣ ਕੇ ਕੀ ਕਹਿੰਦੇ? ਪੰਜੀ ਪੰਜੀਰ ਬਣਾਉਣੀ ਤੇ ਪੰਜੀਰੀ ਸੀ, ਪਰ
ਫਿਰ ਨਸ਼ਾ ਥੋੜਾ ਜਿਹਾ ਸੋਹਣਾ ਬਣਿਆ ਹੋਣਾ ਵਾ। ਸਵਾਦ ਵੇਖੀ। ਇਹ ਪਨੀਰੀ ਵਾਲਾ ਨਹੀਂ ਕਿਉਂ ਜ਼ਿਆਦਾ।
ਮੰਮੀ ਕਹਿੰਦੇ ਆ ਕਿ ਇਹਨੂੰ ਕਰਨਾ ਵਾ ਜੇ ਬਰਫੀ ਦੀਆਂ ਬਰਫੀ ਦੀਆਂ ਟੁਕੜੀਆਂ।
ਇੱਧਰ ਸੜਾ ਲਿਆ ਹੱਥ।
ਤੇ ਇੱਧਰ ਨੁਕਸਾਨ ਬੜਾ ਵੱਡਾ ਹੋ ਗਿਆ, ਇੱਧਰ ਕਰਨ ਆ। ਹੈਂ,
ਕੜਾਹੀ ਲੱਗ ਗਈ ਮੇਰੇ ਕੋਲ ਗਰਮ।
ਚਲੋ ਕੋਈ ਗੱਲ ਨਹੀਂ।
ਠੀਕ ਹੈ।
ਨਾ ਕਦੇ ਕੱਟ ਦੋ ਨਾ, ਪੀਸ ਕੱਟ ਦੋ।
ਸਵੇਰੇ ਉੱਠ ਕੇ ਪੋਲਾ ਪੋਲਾ ਹੀ ਕਰਦੇ ਕਰਨਾ ਤਾਂ ਪੀਸ।
ਹੂੰ ਹੂੰ ਹੈਪੀ ਬਰਥਡੇ ਟੂ you. ਸਵੇਰੇ ਉੱਠ ਕੇ ਕੱਟਣੀਆਂ, ਹੁਣ ਨਹੀਂ ਕੱਟਣੀਆਂ, ਉਦੋਂ ਸਖਤ ਹੋਇਆ,
ਸਵੇਰੇ ਉੱਠ ਕੇ ਹੋ ਜਾਣੀ। ਹੁਣ ਇਹਨਾਂ ਹੁਣ ਇਹਨਾਂ ਦਾ ਕੀ ਹੋਣਾ ਈ ਓ। ਉਹ ਰਾਤ ਦਾ ਸਖਤ ਹੋ ਜਾਣੀ ਆ।
ਉਹ ਉਦੋਂ ਸਖਤ ਹੋ ਜਾਣ।
ਅਜੇ ਨਹੀਂ ਕਰਦੀ ਕਰਨੀ।
ਕਰਦਾ ਮਾਰਤੀ ਆ ਨਾ ਹੁਣ, ਤੇ ਸਵੇਰੇ ਪੀਸ ਬਣਾ ਲਿਓ ਹੌਲੀ ਹੌਲੀ। ਲੱਗਾ ਪਤਾ?
ਲੱਗ ਗਿਆ। ਪਤਾ ਤੇ ਇਹਦਾ ਲੱਗਾ ਤੇ ਸੱਟ ਲਵਾਈ।
ਸੱਟ ਲਵਾ ਲਈ ਹੈ।
ਤੇ ਮੈਨੂੰ ਕਹਿ ਮੈਨੂੰ ਭੁੰਦੇ ਕਹਿੰਦਾ ਤੂੰ ਲਾਗੇ ਬੈਠੀ ਰਹੋ।
ਤੇ ਪੰਜੀਰੀ ਬਣਾ।
ਮੈਂ ਝੰਡੇ ਹੀ ਆ ਤੇ ਚੱਲ।
ਮੰਮੀ ਨੇ ਤੇ ਕਰਤਾ ਇੱਧਰ ਪੰਜੀਰੀ ਬਣਦੀ ਬਣਦੀ ਬਰਫੀ ਦੀਆਂ ਟੁਕੜੀਆਂ ਬਣ ਡੈ ਪਈਆਂ।
ਮੇਰੀ ਗੱਲ ਸੁਣ, ਪੀਸ ਦੋ ਦੋ ਪੀਸ ਲੈ ਕੇ ਖਾਇਆ ਕਰੋ।
ਭਾਵੇਂ ਸਵੇਰ ਨੂੰ ਘਿਓ ਜੰਮ ਕੀ ਚਿੱਟੀਆਂ ਜਿਹੀਆਂ ਹੋ ਜਾਣ।
ਨਹੀਂ ਨਹੀਂ, ਚਿੱਟੀਆਂ ਨਹੀਂ ਹੋਣੀਆਂ ਇਹ।
ਨਹੀਂ ਹੁੰਦੀਆਂ। ਲੈ ਮੰਮੀ ਨੇ ਕਰਤੀ ਬਰਫੀ ਐ ਬਣਾਤਾ ਜੁਗਾੜਮੈਂਟ ਬੜਾ ਘੈਂਟ, ਵੈਰੀ ਗੁੱਡ ਹੈਗੇ।
ਲੈ, ਚੁੱਕੋ।
ਚਲੋ ਵੀ ਬਣ ਗਿਆ ਵੀ, ਸਵੇਰੇ
ਆ ਸਵੇਰੇ ਮਨ ਜਾਣੀ।
ਘਿਓ ਨਾ ਜੰਮ ਜੇ, ਕੋਈ ਘਿਓ ਨਾ ਉੱਤੇ ਜੰਮ ਜੇ ਸਵੇਰੇ।
ਚਾਹ ਨਾ ਖਾ ਲਿਓ। ਹਾਂਜੀ, ਸੈਟੀ ਤੇ ਰੱਖ ਕੇ ਨਾ ਮੰਮੀ ਕਹਿੰਦੇ ਚੁੰਨੀ ਦੇ ਕੇ ਤੇ ਰੱਖ ਦੇ, ਸਵੇਰ ਨੂੰ ਐ ਬਣ ਜਾਣੀਆਂ ਬੜੀ ਵਧੀਆ।
ਲੈ ਰੱਖ ਲਾ।
ਆ ਬੂਰਾ ਖੰਡ ਇੰਨੀ ਕੁ ਬਚ ਗਈ ਹੈ।
ਇਹ ਵੈਸੇ ਖਾਧੀਆਂ ਜਾਣੀਆਂ ਮਾਸਾ ਕਹਿ।
ਜੇ ਸਵਾਦ ਲੱਗੂ ਤਾਂ ਹੋਰ ਬਣਾ ਲਈ।
ਆਹੋ, ਬਿਲਕੁਲ ਬਿਲਕੁਲ।
ਬੂਰਾ ਖੰਡ ਹੈਗੀ ਤੁਹਾਡੇ ਕੋਲ? ਦੇਸੀ ਘਿਓ ਹੈਗਾ।
ਹਾਂ, ਅੱਗ ਵੀ ਕਰ ਦੋ ਬੰਦ।
ਉਹ ਲੱਕੜਾਂ ਕਰ ਦੋ ਲਿਆ।
ਬੁਝਾ। ਇਹ ਆਪਣੇ ਮੋਟਰਸਾਈਕਲ ਤੇ ਮੰਮੀ ਨੇ ਸੀਟ ਢੱਕ ਦੇ ਤੇ ਟੀ-ਸ਼ਰਟ ਨਾਲ ਉਹ ਢੱਕਤਾ ਹੀ।
ਆਪੇ ਮੈਂ ਤੇ ਰੋਜ਼ ਰਾਤ ਨੂੰ ਕਰਨੀ ਹੈ।
ਉਹ ਦਿਨ ਮੈਂ ਕੰਮ।
ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਕਿਰਨ ਦੇ ਥੋੜ੍ਹਾ ਹੱਥ ਥੋੜ੍ਹਾ ਜਲ ਗਿਆ ਸੀ, ਹੁਣ ਬਚਾਅ ਵਾ ਥੋੜ੍ਹਾ, ਹੁਣ ਥੋੜ੍ਹਾ ਠੀਕ ਆ।
ਹੁਣ ਠੀਕ ਆ ਵੇਖੋ।
ਉਦੋਂ ਰੈੱਡ ਰੈੱਡ ਕੋਲਗੇਟ ਜਿਹੀ ਲਾਈ ਸੀ ਉੱਤੇ ਜ਼ਿਆਦਾਤਰ, ਕਿਉਂਕਿ ਉਹ ਘਿਓ ਪੈ ਗਿਆ ਸੀ ਉੱਪਰ। ਜਦੋਂ ਘਿਓ ਲੱਗਾ ਸੁੱਟਣ ਤੇ ਛਿੱਟੇ ਪੈ ਗਏ ਹੱਥ ਦੇ ਉੱਤੇ ਤੇ।
ਉਹ ਕੜਾਹੀ ਦੇ ਵਿੱਚ ਪਹਿਲਾਂ ਗਰਮ ਘਿਓ ਸੀ ਤੇ ਉਹ ਮੈਂ ਹੀ ਕੱਟ ਕੇ ਵਿੱਚ ਦੂਸਰਾ ਘਿਓ ਸੁੱਟਣ ਲੱਗੀ, ਵਿੱਚ ਯਕਦਮ ਡਿੱਗ ਪਿਆ ਤੇ ਉਹ ਸਿੱਟੇ ਪੈ ਗਏ ਮੇਰੇ ਆਪਣੇ।
ਚਲੋ ਠੀਕ ਹੈ, ਬਚਾਅ ਹੋ ਗਿਆ। ਮਿਲਦੇ ਹਾਂ ਸਵੇਰੇ ਫਿਰ ਨੈਕਸਟ ਵਲੌਗ ਦੇ ਨਾਲ। ਬਾਏ, ਗੁੱਡ ਨਾਈਟ, ਰੱਬ ਰਾਖਾ।